ਅੱਜ ਤੋਂ ਕੋਈ ਤਕਰੀਬਨ ਇੱਕ ਕੁ ਮਹੀਨਾ ਪਹਿਲੇ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ ਕਿ ਹੜ੍ਹਾਂ ਨੇ ਪੰਜਾਬ ਵਿੱਚ ਬਹੁਤ ਕਹਿਰ ਬਰਪਾਇਆ ਹੈ, ਤੇ ਅਸੀਂ ਉਸੇ ਵੇਲੇ ਫੈਸਲਾ ਲੈ ਲਿਆ ਸੀ ਕਿ ਅਸੀਂ ਆਪਣੇ ਪੰਜਾਬ ਦੇ ਜਿਹੜੇ ਭਰਾ ਨੇ, ਉਹਨਾਂ ਨਾਲ ਖੜਾਂਗੇ ਤੇ ਜਿੰਨੀ ਹੀ ਸਮਰੱਥਾ ਦੇ ਅਨੁਸਾਰ ਉਹਨਾਂ ਦੀ ਮਦਦ ਹੋ ਸਕਦੀ ਹੈ, ਅਸੀਂ ਕਰਾਂਗੇ। ਤੇ ਸਾਡਾ ਫਰਜ਼ ਬਣ ਜਾਂਦਾ ਸੀ ਕਿ ਅਸੀਂ ਪੰਜਾਬ ਨਾਲ ਖੜੀਏ ਤੇ ਪੰਜਾਬ ਦੇ ਜਿਹੜੇ ਨਾਗਰਿਕ ਨੇ, ਜਿਨ੍ਹਾਂ ਨੂੰ ਬਹੁਤ ਹੀ ਮੁਸੀਬਤ ਦਾ ਸਾਹਮਣਾ ਕਰਨਾ ਪਿਆ ਇਹਨਾਂ ਹੜ੍ਹਾਂ ਦੇ ਕਾਰਨ, ਉਹਨਾਂ ਦੀ ਮਦਦ ਵਾਸਤੇ ਅਸੀਂ ਖਲੋਈਏ। ਅਸੀਂ ਪਹਿਲੀ ਇੱਕ ਖੇਪ ਅੱਜ ਤੋਂ ਤਕਰੀਬਨ ਇੱਕ ਮਹੀਨਾ ਪਹਿਲੇ ਡੇਰਾ ਬਾਬਾ ਨਾਨਕ ਅਤੇ ਅਜਨਾਲਾ ਦੇ ਇਲਾਕਿਆਂ ਦੇ ਪਿੰਡਾਂ ਵਿੱਚ ਭੇਜੀ ਸੀ, ਲੇਕਿਨ ਬਾੜਾ ਸਾਹਿਬ ਸ਼ਾਨਾ ਬਸ਼ਾਨਾ ਸਾਡੇ ਨਾਲ ਚੜ੍ਹੇ ਨੇ, ਚੱਲੇ ਨੇ ਤੇ ਉਹਨਾਂ ਦੀ ਉਮਰ ਸਾਡੇ ਕੋਲੋਂ ਬਹੁਤ ਜ਼ਿਆਦਾ ਹੈ, ਬਟ ਉਹਨਾਂ ਦਾ ਜਿਹੜਾ ਐਨਰਜੀ ਲੈਵਲ ਹੈ, ਜਿਹੜੀ ਉਹਨਾਂ ਦੀ ਸਫੂਰਤੀ ਹੈ, ਉਹਨੂੰ ਦਿਲੋਂ ਸਲੂਟ ਹੈ ਕਿ ਉਹਨਾਂ ਨੇ ਨਾਲ ਹੋ ਕੇ ਇੱਕ ਇੱਕ ਘਰ ਵਿੱਚ ਸਾਡਾ ਇਹ ਸਮਾਨ ਪਹੁੰਚਵਾਇਆ। ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਪੰਜਾਬ ਵਿੱਚ ਅਗਰ ਕੋਈ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਅਸੀਂ ਬਾੜਾ ਸਾਹਿਬ ਨਾਲ ਡਿਸਕਸ ਕਰਾਂਗੇ। ਨਾਲ ਹੀ ਸਾਡੇ ਪ੍ਰਧਾਨ ਸਾਹਿਬ ਗੁਰਮੀਤ ਸਿੰਘ ਜੀ ਬੜੇ ਸ਼ੁਕਰਗੁਜ਼ਾਰ ਨੇ, ਜਿਨ੍ਹਾਂ ਨੇ ਸਾਡੀ ਇੱਕ ਆਵਾਜ਼ ਤੇ ਇਸ ਉਪਰਾਲੇ ਨੂੰ ਕੰਪਲੀਟ ਕਰਨ ਵਿੱਚ ਸਾਡੀ ਮਦਦ ਕੀਤੀ।